ਹੱਲ ਭਾਈ ਇਹ ਕਿ ਇੱਕ ਮੁੰਡਾ ਨਾ ਸਾਡੇ ਪਿੰਡ ਦਾ ਸਮੈਗ ਵੇਚਦਾ ਸੀ ਠੀਕ ਹੈ ਜੀ ਉਹਨੂੰ ਥੋੜੇ ਦਿਨਾਂ ਤੋਂ ਪੁਲਸ ਵਾਲਿਆਂ ਨੇ ਚੁਪ ਲੈ ਸੀ ਠੀਕ ਹੈ ਜੀ ਤੇ ਜਿਹੜੇ ਉਹਦੇ ਨਾਲ ਦੇ ਸਾਥੀ ਹੈਗੇ ਸੀ ਉਹਨਾਂ ਸਮਝਾ ਕਿ ਇੰਨੇ ਚੁਕਾਇਆ ਗੱਲ ਆ ਤੇ ਹੱਲੇ ਕੀ ਨਹੀਂ ਚੁਕਾਇਆ ਕੋਈ ਗੱਲ ਨਹੀਂ ਕੀਤੀ ਸੀ ਤੇ ਪੁਲਸ ਵਾਲਿਆਂ ਨੇ ਉਹਨੂੰ ਪੁਲਸ ਹਲਮ ਜੇ ਦੱਸ ਦਿੰਦੇ ਸੀ ਤੇ ਇਹਨਾਂ ਇਹਨਾਂ ਹੋਰ ਮਿਲਣਾ ਸੀ ਤੇ ਆਪਣੀ ਕੋਈ ਗੱਲ ਬਾਤ ਨਹੀਂ ਤੇ ਇਹਨਾਂ ਰਾਤ ਨੂੰ ਪਰਸੋਂ ਰਾਤ ਦੀ ਤੇ ਮੈਨੂੰ ਕੁੱਟਿਆ ਵਾ 15-20 ਆਣਾਂ ਨੇ ਤੇ ਹੱਲੇ ਕੀ ਜਦੋਂ ਕੁੱਟਿਆ ਮੇਰਾ ਸੇਰ ਪਾੜਤਾ ਦੇ ਘਰ ਦੇ ਮੇਰੇ ਨੂੰ ਲੱਗੇ ਹਸਪੀਟਲ ਚ ਲੱਗੇ ਠੀਕ ਹੈ ਮਗਰੋਂ ਮੇਰੀ ਮਦਰ ਗੱਲੇ ਗਏ ਤੇ ਇਹਨਾਂ ਦੇ ਵੀ ਹੱਥ ਪਾਈ ਹੋਏ ਤੇ ਬਾਗ ਉਹ ਇਹਨਾਂ ਦੇ ਕੁੱਟੇ ਦੇ ਕੱਪੜੇ ਪਾੜੇ ਸੀ ਕਿੰਨੇ ਕੁ ਬੰਦੇ ਆਏ ਸੀ ਭਾਜੀ ਇਹ 15-20 ਬੰਦੇ ਆਏ ਸੀ ਅਜੇ ਤੂੰ ਦੱਸਿਆ ਨਹੀਂ ਸੀ ਹੱਲੇ ਦੱਸਿਆ ਨਹੀਂ ਜੇ ਤੂੰ ਦੱਸਿਆ ਹੁੰਦਾ ਫਿਰ ਤੁਹਾਡਾ ਕੀ ਹਾਲ ਕਰਦਾ ਫਿਰ ਭਾਈ ਨਾ ਮਾਰਦੇ ਜਿੰਨੇ ਆਣੇਗੇ ਇਸ ਤਰ੍ਹਾਂ ਮੇਰੇ ਮੁੰਡੇ ਦੀ ਗੱਲ ਤੁਸੀਂ ਦੱਸਿਆ ਤੁਸੀਂ ਹਾਂਜੀ ਨਹੀਂ ਪੁਲਿਸ ਨੇ ਹੁਣ ਦੱਸਿਆ ਨਹੀਂ ਆ ਜਿਹੜਾ ਤੁਹਾਨੂੰ ਸੱਤਾ ਲੱਗੀ ਹਾਂ ਮੇਰਾ ਕੀ ਦੱਸਿਆ ਹਾਂਜੀ ਦੱਸਿਆ ਹੁਣ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਪੁਲਿਸ ਨੇ ਹਲੇ ਭਾਈ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ ਕੀ ਮੰਗ ਕਰਦੇ ਹੋ ਭਾਈ ਮੈਨੂੰ ਖਤਰਾ ਹੈਗਾ ਮੈਨੂੰ ਪੁਲਿਸ ਸੁਣਵਾਈ ਕਰੇ ਮੇਰੀ ਜੀ ਇਹ ਨਾ ਸਾਡੇ ਪਿੰਡ ਇੱਕ ਮੁੰਡਾ ਨਸ਼ਾ ਵੇਚਦਾ ਸੀ ਅਜੇ ਨਿਸ਼ਾਰਾ ਕਲਮਜੀਠਾਉਂ ਜੀ ਤੇ ਉਹ ਨਸ਼ੇ ਵੇਚਦਾ ਸੀ ਤੇ ਪੁਲਿਸ ਨੇ ਉਹਨੂੰ ਫੜਿਆ ਫੜਨ ਤੋਂ ਬਾਅਦ ਉਹਨੂੰ ਉਹਦੇ ਪਰਚਾ ਘਟਿਆ ਗਿਆ ਠੀਕ ਹੈ ਜੀ ਉਹੜੇ ਮੁੰਡੇ ਉਹਦੇ ਬਾਕੀ ਸਾਥੀ ਸੀ ਨਾ ਉਹ ਨਾਂ ਲੁੰਦੇ ਸੀ ਵੀ ਮੇਰੇ ਭਤੀਜੇ ਨੇ ਉਹਨੂੰ ਫੜਾਇਆ ਵਾ ਠੀਕ ਹੈ ਜੀ ਉਹ ਉਸ ਤੋਂ ਬਾਅਦ ਮੁੜ ਕੇ ਸ਼ਨੀਵਾਰ ਦੇ ਰਾਤ ਨੂੰ ਅਸੀਂ ਘਰੇ ਸੁੱਤੇ ਹਾਂ ਪਰ ਮਾਨ ਕੋਈ ਸਾਡੀ ਲੜਾਈ ਛੋੜਾ ਨਹੀਂ ਕੋਈ ਟੈਨਸ਼ਨ 10 ਵਜੇ ਦਾ ਟਾਈਮ ਸੀ ਤੇ ਉਹ 25 30 ਬੰਦੇ ਆਣ ਗਏ ਸਾਡੇ ਗੱਲ ਪੈ ਗਏ ਵੀ ਤੁਸੀਂ ਉਹ ਮੰਦੇ ਨੂੰ ਕਿਉਂ ਫੜਾਇਆ ਠੀਕ ਹੈ ਜੀ ਸਾਡਾ ਹੋਰ ਉਹਨਾਂ ਨਾਲ ਕੋਈ ਪਹਿਲੋਂ ਵਿਰੋਧ ਨਹੀਂ ਚੱਲਦਾ ਅੱਜ ਤੁਸੀਂ ਦੱਸਿਆ ਨਹੀਂ ਸੀ ਤੁਸੀਂ ਪੁਲਿਸ ਨੂੰ ਨਹੀਂ ਦੱਸਿਆ ਨਹੀਂ ਦੱਸਿਆ ਨਹੀਂ ਸੀ ਤੇ ਸਾਡੇ ਪਿੰਡ ਦੇ ਵਿੱਚ ਨਸ਼ੇ ਵਿਰੁੱਧ ਯੋ ਯੁੱਧ ਨਸ਼ਿਆਂ ਵਿਰੁੱਧ ਵੀ ਤਿੰਨ ਵਰੀ ਸੈਮੀਨਾਰ ਹੋਏ ਵੀ ਜੀ ਤੇ ਕਰਮਜੀਤ ਸਿੰਘ ਬਟੂ ਵੀ ਆਏ ਸੀ ਤੁਸੀਂ ਮੌਜੂਦ ਸੀ ਉਹ ਹਾਂਜੀ ਵੀ ਜੀ ਉਸ ਟਾਈਮ ਮੈਂ ਮੌਜੂਦ ਹਾਂ ਤਿੰਨਾਂ ਸੈਮੀਨਾਰਾਂ ਦੇ ਵਿੱਚ ਮੈਂ ਮੌਜੂਦ ਹਾਂ ਜਦੋਂ ਆਪਣੇ ਮੇਅਰ ਸਾਹਿਬ ਜੀ ਨੇ ਪੋਸਟ ਕੀਤੀ ਸਾਰੀਆਂ ਗਲੀਆਂ 'ਚ ਫਿਰ ਕੇ ਮੈਂ ਉਹਨਾਂ ਦੇ ਨਾਲ-ਨਾਲ ਚੱਲਦਾ ਪਿਆ ਸਾ ਮੇਰੀ ਅਖਬਾਰ 'ਚ ਵੀ ਫੋਟੋ ਆਈ ਵੀਰ ਜੀ ਤੇ ਜੇ ਵੀ ਜੀ ਨਸ਼ਿਆਂ ਦੇ ਵਿਰੁੱਧ ਕੋਈ ਇਦਾਂ ਕੋਈ ਦੱਸਦਾ ਵਾ ਸਰਕਾਰ ਨੇ ਕਿਹਾ ਹੋਇਆ ਵੀ ਏਸੀ ਨੂੰ ਦੱਸਿਆ ਜਾਵੇ ਉਹਦਾ ਨਾਮ ਗੁਪਤੋ ਰੱਖਿਆ ਜਾਏਗਾ ਤੇ ਹੈਲਪਲਾਈਨ ਨੰਬਰ ਦਿੱਤੀ ਆ ਹਾਲਕਾ ਜੇ ਇਸ ਮੁੰਡੇ ਨੇ ਦੱਸਿਆ ਵੀ ਨਹੀਂ ਤੇ ਜੇ ਇਹ ਦੱਸ ਦਿੰਦਾ ਤੇ ਉਹਨਾਂ ਤੇ ਫਿਰ ਸਾਨੂੰ ਜਾਨੂ ਮਾਰ ਦੇਣਾ ਸੀ 25 30 ਬੰਦੇ ਸਾਡੇ ਜਿਨ੍ਹਾਂ ਨਾਲ ਸਾਡਾ ਕੋਈ ਵੈਰ ਹੀ ਨਹੀਂ ਆ ਉਹ ਸਿਰਫ ਉਸ ਬੰਦੇ ਦੇ ਜਿਹਨੂੰ ਇੱਕ ਰਸ਼ੇ ਵੇਚਣ ਵਾਲੇ ਨੂੰ ਫੜਿਆ ਹੋਈ ਆਪਣੇ ਪੰਜਾਬ ਪੁਲਿਸ ਨੇ ਤੇ ਉਹਨੂੰ ਉਹਦੇ ਕਰਕੇ ਵੀ ਤੂੰ ਉਹਨੂੰ ਫੜਾਇਆ ਵਾ ਉਸ ਕਰਕੇ ਸਾਨੂੰ ਸਟਾ ਲਾਈਆਂ ਸਾਡੇ ਘਰਾਂ ਦੇ ਹੱਥੀਪੇ ਹਾਲਾਂਕਿ ਮੇਰੇ ਵੀ ਇੱਥੇ ਵੱਜੀਆਂ ਅੱਖ ਤੇ ਮੇਰੇ ਵੀ ਸਟਾ ਲੱਗੀ ਮੈਂ ਮੌਕੇ ਤੇ ਮੌਜੂਦ ਹਾਂ ਮੈਂ ਤੇ ਆਪਣੀ ਦੇ ਸਿਰ ਬਣੈਣੀ ਪਾਈ ਹੀ ਮੌਕੇ ਦੇ ਇਹ ਕਾਰਜ ਤਾਂ ਨਾਰਮਲ ਬੰਦਾ ਹੁੰਦਾ ਕੋਈ ਉਹਨਾਂ ਕੋ ਕੋਈ ਦਸਤਰ ਵਗੈਰਾ ਹਾਂਜੀ ਵੀ ਜੀ ਇੱਕ ਇੱਕ ਥੋੜਾ ਮਾਰਿਆ ਤੇ ਸੱਚੇ ਮਣੀ ਮੁੰਡੇ ਨੇ ਤੇ ਇੱਕ ਥੋੜਾ ਮਾਰਿਆ ਤੇ ਭਾਈ ਉਹਨਾਂ ਦੇ ਇੱਥੇ 7:00 ਵਜੇ ਹਾਂਜੀ ਵੀਰ ਜੀ ਉਹ ਜਿਹੜਾ ਤੁਹਾਨੂੰ ਸਤਾਂ ਨਾਲ ਕਿਹਦੇ ਬਾਰੇ ਸਾਰਾ ਪੁਲਿਸ ਨੂੰ ਦੱਸਿਆ ਸੀ ਹਾਂਜੀ ਵੀਰ ਸਾਰਾ ਪੁਲਿਸ ਨੂੰ ਦੱਸਿਆ ਪੁਲਿਸ ਨੇ ਕੋਈ ਕਾਰਵਾਈ ਕੀਤੀ ਇਹਦਾ ਪੁਲਿਸ ਦੀ ਵੀ ਕੋਈ ਅਜੇ ਤੱਕ ਦੀ ਵੀ ਜੀ ਉਹਨਾਂ ਨੂੰ ਚੁੱਕਿਆ ਨਹੀਂ ਆ ਤੇ ਸਾਡੀ ਮੰਗ ਇਹ ਹੋਈ ਆ ਵੀ ਸਾਨੂੰ ਜੇ ਅਸੀਂ ਨਸ਼ਿਆਂ ਵਿਰੋਧ ਦੇ ਸੈਮੀਨਾਰਾਂ ਦੇ ਵਿੱਚ ਸ਼ਾਮਲ ਹੁੰਦੇ ਰਹੇ ਆ ਤੇ ਸਾਨੂੰ ਕੱਲ ਉਹਨੂੰ ਜੇ ਅਸੀਂ ਹੁੰਦੇ ਰਹੇ ਅਸੀਂ ਉਹਨਾਂ ਤੇ ਕਹਿੰਦੇ ਚਲੋ ਮੰਨ ਲੈਨੇ ਜੇ ਇਹ ਕਹਿੰਦੇ ਤੁਸੀਂ ਦੱਸਿਆ ਇਹ ਦੱਸਿਆ ਤੇ ਕੀ ਗੁਨਾਹ ਕੀਤਾ ਅਸੀਂ ਅਸੀਂ ਇੱਕ ਨਸ਼ੇ ਦੇ ਵਿਰੁੱਧ ਚੱਲੇ ਮੰਨ ਲਓ ਜੇ ਇਹ ਅਜੇ ਦੱਸਿਆ ਨਹੀਂ ਆ ਇਹੀ ਹੀ ਇਸਵੇਂ ਹੁੰਦੇ ਤੁਰੇ ਵੀ ਆ ਤੇ ਕੀ ਗੁਨਾਹ ਕੀਤਾ ਸੀ ਪਰ ਪੁਲਿਸ ਆ ਕੇ ਤਿੰਨ ਵਾਰੀ ਤੁਹਾਡੇ ਕੋ ਮਦਦ ਮੰਗ ਕੇ ਗਈ ਪਰ ਹੁਣ ਜੇ ਤੁਸੀਂ ਮਦਦ ਮੰਗਣ ਦੇ ਤਾਂ ਧਰਜੀ ਮਦਦ ਨਹੀਂ ਕਰਦੀ ਸਾਡੀ ਪੁਲਿਸ ਸਿਸਟਮ ਵਿੱਚ ਕੋਈ ਮਦਦ ਨਹੀਂ ਕੀਤੀ ਅਜੇ ਤੱਕ ਉਹਨਾਂ ਨੇ ਕਿਸੇ ਨੂੰ ਨਹੀਂ ਚੁੱਕਿਆ ਤੇ ਜਿਹੜੇ 20 30 ਬੰਦੇ ਪਏ ਆ ਉਹਨਾਂ ਉਹਨਾਂ ਸਾਨੂੰ ਇੰਨੀਆਂ ਸਟਾ ਲਾਉਣ ਤੱਕ ਆਏ ਹੀ ਕੋਸ ਹਸਾਬ ਕੋਈ ਨਹੀਂ ਗੱਡੀਆਂ ਲੈ ਕੇ ਸਾਡੀ ਮੁੜ ਕੇ ਹੀ ਪੱਟੀ ਘਰੋਂ ਚਲ ਗਏ ਇਹਨਾਂ ਦੀ ਸਾਡੇ ਮਗਰ ਆਏ ਹਾਡੇ ਘਰ ਮੁੜ ਕੇ ਮੇਰੀ ਪਚਾਈ ਜੀ ਦੀਆਂ ਆਣ ਗਿਆ ਥੀ ਬੇ ਇਹਨਾਂ ਦੇ ਵਾਲ ਖੋਏ ਇਹਨਾਂ ਦੇ ਕੱਪੜੇ ਭੜੇ ਉਹਨਾਂ ਬੰਦਿਆਂ ਨੇ ਵੀ ਜੀ ਪਰ ਪੁਲਿਸ ਤੇ ਕਰਦੇ ਸੀ ਤੁਸੀਂ ਸਾਡੀ ਮਦਦ ਕਰੋ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਜੀ ਜੀ ਵੇਖੋ ਜੇਦ ਪੁਲਿਸ ਕਹਿੰਦੀ ਸੀ ਤੇ ਸਾਡੇ ਕੋਲ ਅਖਬਾਰਾਂ ਚ ਫੋਟੋ ਵੇਖ ਲਓ ਮੇਰੀ ਨਾਲ ਫੋਟੋ ਹੋਏਗੀ ਤੇ ਜਿੱਥੇ ਮਰਜੀ ਵੇਖ ਲਓ ਵੀਡੀਓ ਇਹਨਾਂ ਦੀ ਬਣੀ ਹੋਵੇ ਮੇਰੀ ਫੋਟੋ ਨਾਲ ਹੋਏਗੀ ਤੇ ਤਿੰਨ ਸੈਮੀਨਾਰ ਦੇ ਵਿੱਚ ਮੈਂ ਸ਼ਾਮਲ ਹੁੰਦਾ ਰਿਹਾ ਵਾਂ ਹਰ ਵਲੀ ਤੇ ਪੁਲਿਸ ਨੇ ਸਾਡੀ ਇਸ ਟਾਈਮ ਕੋਈ ਮਦਦ ਨਹੀਂ ਕੀਤੀ ਵੀ ਜੀ ਤੁਸੀਂ ਕੀ ਮੰਗ ਕਰਦੇ ਹੋ ਜੀ ਜੀ ਵੇਖੋ ਜੀ ਇਸ ਟਾਈਮ ਤੇ ਹੀ ਕੋਈ ਗੱਲ ਵੀ ਨਹੀਂ ਕੀਤੀ ਹੈ ਜੀ ਦ ਤਾਂ ਵੀ ਹਨ ਵੀ ਨੀਆਂ ਸਟੀਆਂ ਲਾਗੇ ਨੇ ਮੰਗ ਹੀ ਕਰਦੇ ਵੀ ਸਾਨੂੰ ਇਹ ਸੁਨਾ ਇਹ ਇਨਸਾਫ ਮਿਲੇ ਤੇ ਕੱਲ ਨੂੰ ਜੇ ਸਾਨੂੰ ਕੁਝ ਵੀ ਹੁੰਦਾ ਵਾ ਤੇ ਇਹ ਜੁਮੇਆਰ ਹੋਣਗੇ ਵੀ ਜੀ ਇਹ ਜਿਹੜੇ ਬੰਦੇ ਸਾਰੇ ਕੋਈ ਦੀ ਬਾਈ ਨੇਮ ਕੋਪੋਣੇ ਨੂੰ ਦੱਸਿਆ ਜਿੰਨੇ ਬੰਦੇ ਹੈਗੇ ਸੀ ਜੀ ਸਾਰੇ ਨਾਂ ਹੀ ਬਦ ਦੱਸੇ ਬਰਗਲਾ ਚੌਂਕੀ ਚਾਰੇ ਦੱਸੇ ਵੀ ਜੀ ਜਿਹੜੇ ਬੰਦੇ ਹੈਗੇ ਆ ਜਿੰਨੇ ਵੀ ਇਹਨਾਂ ਦੇ ਨਾਂ ਹੈਗੇ ਵੀ ਜੀ ਠੀਕ ਤਾਂ ਵੀ ਜੀ ਜੀ ਵੈਸੇ ਬਹੁਤ ਸੋਣਾ ਚੱਲਦਾ ਪਿਆ ਵਾ ਪਰ ਜੇ ਕੋਈ ਪਿੰਡ ਦਾ ਬੰਦਾ ਉੱਠ ਕੇ ਇਸ ਚੀਜ਼ ਦੇ ਵਿੱਚ ਗਾਂਹ ਹੋ ਕੇ ਕੰਮ ਕਰਦਾ ਵਾ ਇਸ ਚੀਜ਼ ਦੀ ਸਪੋਰਟ ਕਰਦਾ ਵਾ ਚਲੋ ਅਸੀਂ ਕੀਤੀ ਵੀ ਨਹੀਂ ਅਜੇ ਤੇ ਜੇ ਉਹਦੇ ਨਾਲ ਇਦਾਂ ਹੋਣ ਲੱਗਾ ਤੇ ਫ ਇਸ ਕਰਕੇ ਵੀ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਸਾਡੀ ਜਾਨ ਨੂੰ ਖਤਰਾ ਵਾ ਕੱਲ ਨੂੰ ਫੇਰ ਕੁਝ ਹੋਰ ਹੋ ਗਿਆ ਤੇ ਇਹ ਜ਼ਿੰਮੇਵਾਰ ਹੋਣਗੇ ਜੇ ਕਿ ਇਹਨਾਂ ਦੇ ਨਾਲ ਪਹਿਲੋਂ ਸਾਡੀ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਜ ਹੈਗਾ ਸਿਰਫ ਇਹੋ ਹੀ ਮੁੱਦਾ ਜੋ ਵੀ ਇਹ ਇਨਾਂ ਨੇ ਨਸ਼ਾ ਉਸ ਮੁੰਡੇ ਨੂੰ ਕਿਉਂ ਫੜਾਇਆ ਤੇ ਅਸੀਂ ਉਹਨੂੰ ਫੜਾਇਆ ਵੀ ਨਹੀਂ ਹਾਲਾਂਕਿ ਉਹ ਮੁੰਡਾ ਵਾ ਉਹਦੇ ਫਾਦਰ ਸਾਹਿਬ ਨੇ ਸਾਡਾ ਚੰਗਾ ਬੋਲ ਚਾਲਿਆ ਪੇਮ ਭਾਵਾ ਇਹਦੇ ਵਿੱਚ ਵੇ ਨਸ਼ਾ ਵੇਚਦਾ ਸੀ ਜੀ ਉਹ ਉਹ ਉਹਦੇ ਕੋਲ ਬ੍ਰਾਹਮਤ ਹੈ ਵੀ ਜੀ ਉਸ ਕੋ ਨਸ਼ਾ ਬ੍ਰਾਹਮਤ ਹੋਇਆ ਪੱਤਾ ਉੱਤੇ ਪਰਚਾ ਹੋ ਗਿਆ ਵੀ ਜੀ ਹਾਂ ਜੀ ਵੀ ਜੀ ਪਰ ਇਹ ਬਾਹਰ ਬੱਚੇ ਮਰੇ ਗਏ ਸੀ ਤੇ ਇਹਨੇ ਮਰੇ ਵਖਾਕੇ ਨੂੰ ਫੜ ਲੈਣਾ ਛੱਟ ਲਾਤੀ ਇਹਨਾਂ ਨੇ ਤੇ ਅਹੀਂ ਨੂੰ ਇਹਨਾਂ ਪੱਟੀ ਕਰਾਉਣ ਦੇ ਚਾਚਾ ਜੀ ਗਏ ਨਾ ਡੈਡੀ ਇਹ ਚੱਲੇਗੇ ਤੇ ਆਪਣਾ ਗਏ ਤੇ ਮਗਰੇ ਇਹ ਤੇ 3-4 ਮਟਰਸਾ ਕਾ ਚੱਲੇਗੇ ਨਾਲ ਲਾ ਕੇ ਤੇ ਇਹੋ ਗਏ ਇਹ ਗਏ ਤੇ ਮਗਰੇ ਇਹਨਾਂ ਦੇ 20-25 ਜਾਣੇ ਫਿਰ ਸਾਡੇ ਘਰ ਆਏ ਆ ਤੋ ਉਹਨਾਂ ਨੇ ਮੇਰੇ ਘਰ ਆਉਂਦੇ ਸਾਰੇ ਮੇਰੇ ਵਾਲ ਫੜ ਲਏ ਤੇ ਨਾਲ ਹੀ ਇਹਨਾਂ ਮੇਰੇ ਕੱਪੜੇ ਪਾੜੇ ਤੇ ਮੈਂ ਤੇ ਫੜ ਫੜ ਭਾਜੀ ਮੈਂ ਭੱਜ ਕੇ ਆਪਣਾ ਬੂਆ ਮਾਰਨ ਦੀ ਤੇ ਆਪਣੀ ਜਾਨ ਬਚਾਉਣੀ ਕੀਤੀ। ਸਾਨੂੰ ਖਤਰਾ ਨਹੀਂ ਕਰ ਰਿਹਾ। ਸਾਨੂੰ ਖਤਰਾ ਭਾਜੀ ਹੋਣੇ ਇਹਨਾਂ ਦੇ ਕੋਲੋਂ। ਤੁਸੀਂ ਤੁਸੀਂ ਆਪਣੇ ਘਰ ਰਹ ਰਹੇ ਹੋ ਕਿ ਕਿਹਦੇ ਘਰ ਰਹੇ ਹੋ? ਅਸੀਂ ਭਾਜੀ ਕਿਸੇ ਦੇ ਘਰ ਰਹ ਨਹੀਂ ਆਪਣੇ ਘਰ ਵਿੱਚ ਨਹੀਂ ਰਹਿਣ ਦੇ। ਕੀ ਤੁਹਾਨੂੰ ਖਤਰਾ ਲੱਗਦਾ? ਹਾਂਜੀ ਸਾਨੂੰ ਖਤਰਾ ਹੈ ਇਹਨਾਂ ਦਾ। ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪੁਲਿਸ ਤੋਂ? ਤੁਸੀਂ ਇੱਕ ਸਾਫਾ ਤੁਹਾਨੂੰ ਸਾਫਾ ਸਾਡੇ ਬੱਚੇ ਨੂੰ ਖਤਰਾ ਹੈ ਸਾਡੇ ਬੱਚੇ ਨੂੰ ਖਤਰਾ ਬੱਚਾ ਸਾਡੇ ਨੇ ਬਾਹਰ ਅੰਦਰ ਵੀ ਜਾਣਾ ਤੇ ਇਦਾਂ ਸਾਨੂੰ ਬਹੁਤ ਜ਼ਿਆਦਾ ਹੈਗਾ ਡਰ ਇਹਨਾਂ ਦਾ ਕਿਉਂਕਿ ਬਾਅਦ ਚ ਫੇਰ ਸਾਡੇ ਬੱਚਿਆਂ ਨੂੰ ਫੜ ਦਣਗੇ ਤਾਂ ਕੀ ਕਰਾਂਗੇ ਅਸੀਂ ਕੀ ਠੀਕ ਸਾਡਾ ਝਗੜਾ ਆਇਆ ਸੀ 21 ਤਰੀਕ ਰਾਤ ਨੂੰ ਜੀ ਦਖਾਸਤ ਆਈ ਆ ਅਸੀਂ ਪਿੰਡ ਜਾ ਕੇ ਕੋਸ਼ਿਸ਼ ਕੀਤੀ ਹੈ ਜੋ ਮੈਡੀਕਲ ਆਊਗਾ ਪਤਾ ਕਰਕੇ ਦੱਸ ਦਿਆਂਗੇ